ਸਤਿ ਸ੍ਰੀ ਅਕਾਲ ਜੀ। ਆਪਾਂ ਲੱਗੇ ਆਂ ਐਕਸਲ ਚੇਂਜ ਕਰਨ। ਨਵੇਂ ਐਕਸਲ ਪਏ ਸੀ ਆਪਣੇ ਕੋਲ ਤੇ ਮਾਲਕਾਂ ਦਾ ਫੋਨ ਆਇਆ, ਕਹਿੰਦੇ ਐਕਸਲ ਬਦਲੋ, ਪੁਰਾਣੇ ਦੇ ਨਾਲ ਚਲਾਈ ਜਾਓ। ਤੇ ਪੁਰਾਣੇ ਦੇ ਜਿੰਨਾ ਕੁ ਚਲਾਈ, ਪੰਜ ਛੇ ਦਿਨ ਪੁਰਾਣੇ ਚਲਾਈ ਆ। ਹੁਣ ਨਵੇਂ ਐਕਸਲ ਪਾਉਣ ਲੱਗੇ ਆ।
ਹਾਂ।
ਜੀ ਸਾਹਿਬ ਜੀ।
ਕਪਲੇਨ ਉੱਡ ਗਿਆ ਰੇ।
ਉੱਡ ਗਿਆ।
ਉਹ।
ਹਾਂ, ਤੇ ਬਚਿਆ ਹਲੇ।
ਆਹ ਤੇ ਟਾਈਮ ਕਹਿੰਦੀ ਜੰਗ ਪੱਕਾ ਸਾਹਿਬ ਵਿੱਚ ਸ਼ੁਰੂ ਹੋ ਰਿਹਾ।
ਚਲੋ, ਤਾਂ ਵੀ ਟਾਈਮ ਨਾਲ ਬਦਲ ਲੈਣ ਲੱਗੇ ਆ। ਦਿਖਾ ਦਈਏ ਲੋਕਾਂ ਨੂੰ ਏਰੀਆ, ਇੱਕ ਵਾਰੀ ਤੇ ਘਬਰਾਹਟ ਹੋਵੇ। ਹਾਂ,
ਆ ਸਾਰਾ ਵੱਢਣਾ ਹੈ।
ਸਤਿ ਸ੍ਰੀ ਅਕਾਲ ਜੀ। ਏਰੀਆ ਵੇਖੋ, ਐਨ ਜਮਾਂ ਪੰਜਾਬ ਵਰਗਾ ਲੱਗਦਾ ਕਿ ਨਹੀਂ ਮਾਹੌਲ ਚਾਲ? ਦਰਖਤ ਵੀ ਘੱਟ, ਖੇਤ ਵੀ ਪੱਧਰ, ਮਾੜਾ ਮੋਟਾ ਉੱਚਾ ਨੀਵਾਂ ਥਾਂ ਹੈਗਾ ਵਾ। ਉਹ ਆਉਂਦੀ ਮਸ਼ੀਨ। ਐਮਪੀ 'ਚ ਮਸ਼ੀਨ ਚਲਾਉਣੀ ਕਿਹੜੀ ਸੌਖੀ ਆ? ਇਹੋ ਜਿਹੇ ਰਾਹ, ਟੋਏ ਟਿੱਬੇ, ਤਾਰਾਂ, ਦਰਖਤ, ਬੜਾ ਕੁਛ, ਬਹੁਤ ਕੁਛ ਵੇਖਣਾ ਪੈਂਦਾ। ਉਹ ਔਖੀਆਂ ਰਾਹਾਂ। ਚਾਲੂ ਕੀਤਾ ਕੰਮ ਤੇ ਆ ਵਢਾਈ ਆ ਕੁਛ ਇਦਾਂ ਦੀ। ਵੇਖਣ ਨੂੰ ਐ ਲੱਗਦਾ ਜਿੱਦਾਂ ਛਿੱਟੇ ਸਬੂਤੇ ਹੀ ਸੁੱਟੀ ਜਾਂਦੀ ਆ, ਪਰ ਖਾਲੀ ਆ, ਕੱਖ ਨਹੀਂ ਹੈਗਾ। ਬਈਏ ਕਰੀ ਤੇ ਡਰ ਜਾਂਦੇ, ਕਹਿੰਦੇ ਪਿੱਛੇ ਸੁੱਟੀ ਜਾਂਦੇ ਤੁਸੀਂ। ਜੋ ਹੱਥ ਹੁੱਥ ਲਾ ਕੇ ਬਹਿੰਦੇ, ਫਿਰ ਕਹਿੰਦੇ ਨਹੀਂ ਸਰਦਾਰ ਜੀ, ਹੈ ਨਹੀਂ, ਖਾਲੀ ਕੱਖ।
ਆਹ ਚੱਲਣ ਦੀ ਮਸ਼ੀਨ। ਤੇ ਹੁਣ ਅਸੀਂ ਚੱਲੇ ਆ ਰੋਟੀਆਂ ਰੋਟੀਆਂ ਲਾਉਣ, ਨਾਲੇ ਹੋਰ ਥਾਂ ਤੋਂ ਵੇਖੀਏ ਕਿਸੇ ਪਾਸੇ। ਆਹ ਕੁਛ ਪਿੰਡ ਦਾ ਮਾਹੌਲ ਚਾਲ। ਆਹ ਸਕੂਲ ਆ, ਕਿੱਡਾ ਤਗੜਾ ਸਕੂਲ ਆ ਪਿੰਡ 'ਚ। ਇਮਲੀਆਂ ਲੱਗੀਆਂ, ਵਧੀਆ ਮਾਹੌਲ ਕੱਕਰਾਂ ਨਾਲ। ਇੱਥੇ ਬਜ਼ੁਰਗ ਤਾਸ਼ ਖੇਡਦੇ, ਅੱਜ ਆਏ ਆਏ ਨੀ ਗੇ। ਤੇ ਪੂਰਾ ਮਾਹੌਲ ਚੱਲ ਪੰਜਾਬ ਦੇ ਪਿੰਡਾਂ ਵਰਗਾ। ਮਸ਼ੀਨ ਚੱਲਦੀ ਪਈ ਆ, ਮਾੜੇ ਜਿਹੇ ਬੱਦਲ ਹੋਏ ਆ ਤੇ ਬੰਦੇ ਨੂੰ ਆਪੋ ਦਾ ਪੈ ਗਈ ਆ। ਹਾਲੇ ਛਿੱਟਾ ਮਾੜਾ ਜਿਹਾ ਗਿੱਲਾ ਸੀ ਆ ਪੈਲੀ ਦਾ, ਤੇ ਵਢਾਉਣੀ ਚਾਲੂ ਕਰਤੀ ਤੇ ਮਸ਼ੀਨ ਦਾਣਾ ਦਿਖਾਉਂਦੀ। ਤੇ ਹੁਣ ਕਹਿੰਦੇ ਤੁਸੀਂ ਵੱਢੀ ਜਾਓ, ਕੋਈ ਚੱਕਰ ਨਹੀਂ, ਕਹਿੰਦੇ ਬੱਦਲ ਆ ਚੱਲਿਆ ਵਾ। ਉਦਾਂ ਫਸਲ ਪੱਕੀ ਖਲੋਤੀ ਤੇ ਇਦਾਂ ਦਿਨਾਂ ਦਾ ਵਢਾਉਣ ਨਹੀਂ ਦੇ। ਅੱਜ ਰਾਣੀ ਚੱਲੀ ਆ ਵਧੀਆ ਮਹਾਰਾਜ ਦੀ ਕਿਰਪਾ ਨਾਲ। ਜਿਹੜੀ ਆਹ ਗੱਲਬਾਤ ਆ ਨਾ ਵਿਸ਼ਾਲ ਦੀ, ਇਹ ਤੋਂ ਬਾਕੀ ਫੇਲ ਹੁੰਦੀਆਂ। ਕੁੜੀ ਹੈਗੀਆਂ ਉੱਡੀਆਂ ਹੀ ਆਉਂਦੀਆਂ, ਉੱਡੀਆਂ ਹੀ। ਆਹ ਵੇਖੋ, ਹੁਣ ਤੇ ਉਹਨੇ ਸਲੋ ਕਰ ਲਈ ਆ, ਪਿੱਛੋਂ ਦੱਬੀ ਆਉਂਦਿਆ। ਇੱਧਰ ਬੜੇ ਫੈਨ ਲੋਕੀ ਵਿਸ਼ਾਲ ਦੇ ਆ ਉਜੈਨ ਉਜੈਨ ਦੇ ਖੇਤਰ 'ਚ ਆ ਜਿਹੜੇ ਪਿੰਡਾਂ 'ਚ ਮੰਨ ਲਓ ਅਸੀਂ ਚੱਲਣੇ ਆ। ਇੱਥੇ ਭਾਜੀ ਵਿਸ਼ਾਲ ਨਹੀਂ ਹੈ, ਇੱਥੇ ਤਿੰਨ ਵਿਸ਼ਾਲਾਂ ਵਾ, ਇੱਕ ਭਾਈ ਕੋ। ਹੁਣ ਮਸ਼ੀਨਾਂ ਦੀ ਪੈਣੀ ਜੋ ਮਾਚਾ ਇੱਥੇ, ਹੁਣ ਮਸ਼ੀਨਾਂ ਨੂੰ ਭਗਦੜ ਪੈਣੀ ਆ ਇੱਥੇ। ਬੱਦਲ ਹੋਏ ਆ ਨਾ, ਆਪੋ ਤਾਂ ਆਪ ਆ। ਇੱਕ ਜੱਸੀ ਆ ਆਪਣੇ ਡਬਰੇ ਖੇਤਰ ਦੀ, ਇਹ ਵੀ ਕੱਲ ਪਰਸੋਂ ਆਈ, ਵਧੀਆ ਚੱਲਣ ਦੀ ਮਹਾਰਾਜ ਦੀ ਕਿਰਪਾ ਨਾਲ। ਸੋਹਣੀ ਮਸ਼ੀਨ ਆ, ਵਧੀਆ ਬਣਾਈ ਆ, ਸਾਫ ਸੁਥਰੀ ਮਸ਼ੀਨ ਆ, ਲੱਗਦਾ ਬਹੁਤ ਵਧੀਆ ਬਣੀ ਆ। ਭਗੀਰਥ ਟ੍ਰੇਡਿੰਗ ਪ੍ਰਾਈਵੇਟ ਲਿਮਟਿਡ, ਵਧੀਆ ਬਣੀ ਆ। ਆ ਬੰਦੇ ਆਪਣੇ ਇਲਾਕੇ ਡਬਰੇ ਦੇ ਤੇ ਕੁਝ ਇਦਾਂ ਦਾ ਮਾਹੌਲ ਚੱਲ। ਮਹਾਰਾਜ ਭਰਾਈ ਨਾ, ਬਸ ਇਦਾਂ ਕਰੀ ਰੱਖੀਆਂ ਦੋ ਚਾਰ ਦਿਨ। ਮਸ਼ੀਨਾਂ ਵੇਖ ਕੇ ਡੱਪਦੀਆਂ ਸੌ ਸੌ ਦੋ ਦੋ ਸੌ ਵੀ ਆ ਦਿਨਾਂ 'ਚ। ਅੱਜ ਮਹਾਰਾਜ ਮਸ਼ੀਨਾਂ ਵਾਲਿਆਂ ਦੇ ਵੱਲ ਹੋਇਆ ਵਾ। ਰੀਪਰ ਵੀ ਮਹਾਰਾਜ ਦੀ ਕਿਰਪਾ ਨਾਲ ਚੱਲ ਪਿਆ ਵਧੀਆ ਵਧੀਆ। ਪ੍ਰਸ਼ਾਦ ਚੜਾ ਕੇ ਤੇ ਰੀਪਰ ਚਲਾਤਾ ਵਾ। ਮੈਂ ਆਉਂਦਾ ਮੈਨੂੰ ਮਸ਼ੀਨ ਤੇ ਜਾਣਾ ਪੈ ਗਿਆ ਉਧਰ, ਮਸ਼ੀਨ ਦਾਣੇ ਮਾਰਦੀ ਤੇ ਮਸ਼ੀਨ ਵੱਲ ਚੱਲ ਗਿਆ ਮੈਂ। ਤੇ ਬਿੱਟੂ ਬਾਬੂ ਉਹਨਾਂ ਨੇ ਚਾਲੂ ਕਰ ਲਿਆ ਵਾ ਆਉਂਦਿਆਂ ਨੂੰ।
ਸਤਿ ਸ਼੍ਰੀ ਅਕਾਲ ਗਾਇਸ।
ਤੇ ਮਹਾਰਾਜ ਦੀ ਕਿਰਪਾ ਨਾਲ ਚੱਲ ਪਿਆ ਰੀਪਰ ਵੀ ਆਪਣਾ। ਚਲੋ ਜੋ ਵੀ ਦੋ ਦਿਨਾਂ ਦਸਾਂ ਦਿਨਾਂ ਦਾ ਉਹੀ ਸਹੀ।
ਇਕੱਲੇ ਬੰਦੇ ਦਾ ਬੜਾ ਔਖਾ ਕੰਮ, ਕਦੀ ਰੀਪਰ ਤੇ ਭੱਜੋ, ਕਦੀ ਕੰਪੈਨ ਤੇ ਭੱਜੋ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਹੁਣ ਇੱਕ ਟਰਾਲੀ ਦਾ ਹਾਈਡ੍ਰੋਲਿਕ ਪਾਈਪ ਪਾੜ ਗਿਆ ਵਾ, ਉਹ ਲੈਣ ਜਾਣਾ ਹਾਲੇ। ਹੁਣ ਆਹ ਮਸ਼ੀਨ ਵੱਲ ਆਇਆ ਕਿ ਕਿੰਨਾ ਕੰਮ ਬਾਕੀ ਆ, ਕਿੰਨਾ ਕੀ ਹਿਸਾਬ ਕਿਤਾਬ ਆ। ਫਿਰ ਜਿਹੜਾ ਢੋਣ ਵਾਲਾ ਟਰੈਕਟਰ ਆ, ਉਹ ਵੀ ਕਹਿੰਦਾ ਭਾਜੀ ਡੀਜ਼ਲ ਵਾਲੇ ਪੈਸੇ ਦਿਓ। ਮੈਨੂੰ ਤੇ ਆਪ ਨਹੀਂ ਕਦੋਂ ਪੇਮੈਂਟ ਮਿਲਿਆ ਤਾਂ ਡੀਜ਼ਲ ਵਾਲਾ ਕਹਿੰਦਾ ਭਾਜੀ ਪੈਸੇ ਦਿਓ। ਮਹਾਰਾਜ ਦੀ ਕਿਰਪਾ ਨਾਲ ਅੱਜ ਤੀਹਾਂ ਪੈਂਤੀਆਂ ਵੀਹ ਵੀਹ ਨੂੰ ਹੱਥ ਮਾਰਿਆ ਮਸ਼ੀਨ ਆਪਣੀ ਨੇ, ਨਹੀਂ ਤਾਂ ਅੱਗੇ ਪੰਜ ਸੱਤ ਪੰਜ ਸੱਤ ਐਦਾਂ ਹੀ ਵੱਢਦੇ ਸੀ। ਚਲੋ ਕੰਮ ਰਿੜਿਆ ਮਾੜਾ ਜਿਹਾ ਤੇ ਬਾਕੀ ਵਧੀਆ ਕੰਮ ਸੈੱਟ ਚੱਲੀ ਮਸ਼ੀਨ। ਮਾੜੀ ਜਿਹੀ ਜਿੱਥੇ ਕਿਤੇ ਗਿੱਲਾ ਸੀ ਉਹ 'ਚ ਦਾਣਾ ਦਿਖਾਉਂਦੀ ਸੀ। ਤੇ ਬਾਕੀ ਅੱਜ ਇੱਕ ਬਚਾਅ ਹੀ ਹੋ ਗਿਆ, ਕਹਿ ਸਕਦੇ ਮਹਾਰਾਜ ਦੀ ਕਿਰਪਾ ਹੀ ਰਹੀ ਆ। ਆ ਮਸ਼ੀਨ ਲੱਗ ਗਈ ਮਾੜੀ ਜੀ, ਫੌਜੀ ਬੰਦਾ ਸੀ ਟਰੈਕਟਰ ਤੇ, ਤੇ ਉਹਨੇ ਟਰੈਕਟਰ ਲਿਆਣ ਕੇ ਪਿੱਛੇ ਨਾ ਚੱਲਦੀ ਮਸ਼ੀਨ ਦੇ ਪਿੱਛੇ ਲੈ ਆਇਆ ਟਰੈਕਟਰ, ਤੇ ਟਰੈਕਟਰ ਦੇ ਪਾਸੇ ਨੂੰ ਨਿਕਲ ਗਿਆ ਤੇ ਮਸ਼ੀਨ ਵੱਜੀ ਟਰਾਲੀ 'ਚ। ਇੰਨਾ ਸ਼ੁਕਰ ਰਿਹਾ ਕਿ ਬਚਾਅ ਹੋ ਗਿਆ ਉਹਦਾ ਵੀ ਆਪਣਾ ਵੀ। ਇਹ ਤੇ ਚਲੋ ਕੋਈ ਨਹੀਂ, ਲੋਹਾ ਵਾ ਤੇ ਸਿੱਧਾ ਕਰ ਲਾਂਗੇ, ਤੇ ਮਹਾਰਾਜ ਰੱਖਣ ਵਾਲਾ ਵਾ।